ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਅੱਜ ਦੀ ਵੀਡੀਓ ਜਿਹੜੀ ਆਪਣੇ ਪਿੰਡ ਬੀਲੇ ਵਾਲੇ ਤੋਂ ਬਣਾ ਰਹੇ ਹਾਂ ਜੀ ਆਪਾਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਿਕ ਪੈਂਦੀ ਹੈ ਜੀ ਆਪਣੇ ਪਿੰਡ ਨੂੰ। ਅੱਜ ਤੁਹਾਨੂੰ ਜਿਹੜੀ ਪੰਜਾਬ ਵਾਲੀ ਜਰਸੀ ਵਹਿੜ ਵਿਖਾ ਰਹੇ ਹਾਂ, ਜਿਹਦੇ ਜ਼ਿਆਦਾ ਡਿਟੇਲ ਆਪਾਂ ਬਾਈ ਜੀ ਤੋਂ ਲੈ ਕੇ ਤੁਹਾਨੂੰ ਦੇਵਾਂਗੇ। ਤੇ ਇੱਕ ਬਹੁਤ ਸੋਹਣੀ ਜਰਸੀ ਵਹਿੜ ਹੈ ਜੀ। ਥੋੜਾ ਜਿਹਾ ਜਿਹੜਾ ਲੇਵੇ ਦਾ ਪਾਸਾ ਵਹਿੜ ਜ਼ਰੂਰ ਰੱਖਦੀ ਹੈ, ਤੇ ਪਰ ਬਾਈ ਜੀ ਕਹਿੰਦੇ ਵੀ ਇਹਦੇ ਜਿਹੜਾ ਵੀ ਦੁੱਧ 'ਚ ਕੋਈ ਥਣ 'ਚ ਧਾਰਾਂ ਦਾ ਵਲ ਵੀ ਹੈ ਨਹੀਂਗਾ, ਕੋਈ ਦੋ ਚਾਰ ਧਾਰਾਂ ਉਧਰ ਉਧਰ ਹੀ ਹੋ ਸਕਦੀਆਂ। ਤੇ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦਿੰਨੇ ਹਾਂ। ਪਹਿਲਾਂ ਆਪਾਂ ਤੁਹਾਨੂੰ ਵਹਿੜ ਤੋਰ ਕੇ ਵਿਖਾ ਦਿੰਨੇ ਆ ਜੀ। ਆਜੋ ਬਾਈ ਜੀ, ਤੋਰਿਓ ਮਾੜੀ ਜੀ ਵਹਿੜ। ਤੇ ਚੰਗੀ ਸੋਹਣੀ ਵਹਿੜ ਆ ਜਿਹੜੀ ਪਹਿਲਾ ਸੂਆ ਸੂਈ ਵੀ ਆ, ਤੇ ਬੱਚਾ ਕਿਸਾਨ ਵੀਰੋ ਇਹਦਾ ਹੈ ਨਹੀਂਗਾ। ਤੇ ਦੁੱਧ ਜਿਹੜਾ ਬਾਈ ਜੀ ਕਹਿੰਦੇ ਵੀ 14 ਕਿੱਲੋ ਆਪਣੇ ਘਰੇ ਦੋ ਡੰਗ ਚਾਰ ਡੰਗ ਚੋ ਕੇ ਖਰੀਦ ਸਕਦੇ ਆ ਜੀ। ਜਿਹੜਾ ਪਾਸਾ ਤੁਹਾਨੂੰ ਆਪਾਂ ਪਹਿਲਾਂ ਵੀਡੀਓ 'ਚ ਹੀ ਦੱਸ ਦਿੰਨੇ ਆ, ਕਿਉਂਕਿ ਕੋਈ ਵੀ ਬੰਦਾ ਦੂਰੋਂ ਨੇੜੋਂ ਆਉਂਦਾ ਤੇ ਫਿਰ ਇੱਥੋਂ ਮੁੜਨਾ ਔਖਾ ਹੋ ਜਾਂਦਾ। ਆਜੋ ਬਾਈ ਜੀ, ਲੈ ਆਓ। ਤੇ ਬਹੁਤ ਸੋਹਣੀ ਇੱਕ ਪੰਜਾਬ ਵਾਲੀ ਜਰਸੀ ਵਹਿੜ ਆ ਜਿਹੜੀ ਕਿਸਾਨ ਵੀਰੋ, ਚੰਗੀ ਹਾਈਟ ਲੈਂਥ ਹੈ ਤੇ ਥਣ ਵੀ ਚੰਗਾ ਕਹਿਰਾ ਕਹਿਰਾ ਲੱਗਿਆ। ਜਿਹੜਾ ਪਾਸੇ ਦੀ 19 21 ਆਪਾਂ ਤੁਹਾਨੂੰ ਦੱਸਤੀ ਹੈ। ਬਾਕੀ ਤੁਸੀਂ ਆਓਗੇ ਇੱਥੇ ਜਦੋਂ ਬਾਈ ਜੀ ਨਾਲ ਸੌਦਾ ਕਰੋਗੇ ਤੇ ਉਦੋਂ ਜਿਹੜੀ ਤੁਹਾਨੂੰ ਪਤਾ ਲੱਗ ਹੀ ਜਾਣਾ ਚੋ ਕੇ ਇਹ ਕਿਹੜਾ ਗੱਭਣ ਵਹਿੜ ਆ, ਸੂਈ ਸਵਾਈ ਹੈ ਜੀ। ਜਿਹੜਾ ਬੱਚਾ ਕਿਸਾਨ ਵੀਰੋ ਇਹਦਾ ਹੈ ਨਹੀਂਗਾ। ਬਾਕੀ ਜ਼ਿਆਦਾ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਣੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਜੀ ਨਾਂ ਦੱਸਿਓ ਬਾਈ ਜੀ।
ਮੇਰਾ ਨਾਮ ਬਾਈ ਦਾਰਾ ਢਿੱਲੋਂ ਆ।
ਅੱਛਾ ਜੀ, ਪਿੰਡ?
ਪਿੰਡ ਬੀਲੇ ਵਾਲਾ ਬਾਈ ਜੀ।
ਠੀਕ ਹੈ ਜੀ। ਤੇ ਆਪਣੀ ਠੀਕ ਹੈ ਜੀ।
ਘਰ ਦੀ ਜਰਸੀ ਹੈ ਬਾਈ ਆਪਣੀ। 14 ਲੀਟਰ ਦੁੱਧ ਹੈ ਜੀ ਇਹਦੇ ਥੱਲੇ।
ਠੀਕ ਹੈ ਜੀ।
ਚੋਣ ਚਵਾਨ ਚ ਵਧੀਆ ਜੀ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਜਿਹੜਾ ਪਾਸਾ ਥੋੜਾ ਜਿਹਾ ਆਪਾਂ ਵੀਡੀਓ 'ਚ ਦੱਸ ਹੀ ਦਿੱਤਾ, ਤੇ ਉਹਦਾ ਕੋਈ ਹੈ ਕੋਈ ਧਾਰਾਂ ਦਾ ਵੀ ਕੋਈ ਫਰਕ 19 21 ਕਿ ਵੀ ਇਕੱਲਾ ਪਾਸਾ ਉਹੀ?
ਨਹੀਂ ਨਹੀਂ ਬਾਈ, ਊਂ ਪਾਸਾ ਹੀ ਹੈ ਵੀ ਥੋੜਾ ਚੱਕਦੀ ਆ, ਊਂ ਨਹੀਂ ਦੁੱਧ ਇੱਕੋ ਜਿਹਾ, ਦੁੱਧ ਇੱਕੋ ਜਿਹਾ ਬਾਈ।
ਧਾਰ? ਅੱਛਾ ਜੀ, ਦੁੱਧ ਇੱਕੋ ਜਿਹਾ ਜੀ। ਤੇ ਹੁਣ ਜਿਹੜਾ ਨੈਟ ਦੁੱਧ ਆਪਾਂ ਬਾਈ ਜੀ ਕਿੰਨਾ ਚੋ ਲੈਣਾ ਜਿਹੜਾ ਕੋਈ?
ਹੁਣ ਤਾਂ ਬਾਈ ਜੀ 14 ਲੀਟਰ ਦੁੱਧ ਨੱਟ ਹੈ ਥੱਲੇ ਜੀ।
ਠੀਕ ਹੈ ਜੀ, 14 ਕਿੱਲੋ ਦੁੱਧ ਆਪਦਾ ਚੋ ਕੇ ਆਪਣੇ ਨਾਲ ਸੌਦਾ ਕਰ ਸਕਦੇ।
ਚੋ ਕੇ ਲਿਜਾ ਸਕਦੇ ਆਪਣੇ, ਚਾਰ ਡੰਗ ਚੋਲੇ ਆਪਣੇ ਘਰੇ।
ਠੀਕ ਹੈ ਜੀ, ਆਪਣੇ ਘਰ ਦੀ ਫੁੱਲ ਜ਼ਿੰਮੇਵਾਰੀ ਹੈ ਜੀ।
ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ, ਤੇ ਆਪਣੇ ਘਰ ਦੀ ਵੈੜ ਹੈ ਜੀ ਇਹ।
ਘਰ ਦੀ ਵੈੜ ਹੈ ਜੀ।
ਠੀਕ ਹੈ ਜੀ। ਤੇ ਆਪਣਾ ਜੀ ਮੰਨ ਲਓ ਵੀ ਇਹਦਾ ਕੀ ਰੇਟ ਰੱਖਿਆ ਬਾਈ ਜੀ, ਜਿਹੜਾ ਆਪਾਂ ਜਾਇਜ਼ ਲੈਣ ਦੇਣਾ ਵੀ ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਰੇਟ ਜਿਹੜਾ ਕਰਦੇ ਆਪਾਂ ਫਿਕਸ ਨਹੀਂ ਹੁੰਦਾ ਵੀ ਬਹੁਤਾ ਨਹੀਂ, ਬਸ ਥੋੜਾ ਬਹੁਤਾ ਓਹਲਾ ਲੈ ਕੇ ਦੱਸ ਦਿਓ, ਆਪਾਂ ਰੇਟ ਆਏ ਵੀਡੀਓ 'ਚ ਕਰਾਉਣੇ ਹੀ ਹੁੰਦੇ ਆਪਣੀ 'ਚ।
ਬਾਈ ਰੇਟ ਦਾ ਭਲਾ ਕਿੰਨਾ ਮਰਜ਼ੀ ਮੰਗ ਲਈਏ ਜੀ, 45,000 ਦੀ ਦੇਣੀ ਹੈ ਜੀ।
ਠੀਕ ਹੈ ਜੀ, 45,000 ਰੁਪਈਆ ਕਿਸਾਨ ਵੀਰੋ ਬਾਈ ਜੀ ਨੇ ਜਿਹੜਾ ਮੁੱਲ ਕੀਤਾ ਵਿਆ। ਤੇ ਬਾਕੀ ਜਦੋਂ ਤੁਸੀਂ ਇੱਥੇ ਆਓਗੇ, ਵਿਜ਼ਿਟ ਕਰੋਗੇ ਆਪਦੀ ਸੌਦਾ ਜਾਂ ਫੋਨ ਤੇ ਕੰਟੈਕਟ ਨੰਬਰ ਆਪਾਂ ਬਾਈ ਜੀ ਦਾ ਜਿਹੜਾ ਸਕਰੀਨ ਤੇ ਲਾਵਾਂਗੇ, ਤੇ ਉਹਦੇ ਵਿੱਚ ਤੁਸੀਂ ਬਾਈ ਜੀ ਨਾਲ ਜਦੋਂ ਕੰਟੈਕਟ ਕਰੋਗੇ ਤੇ ਜਿਹੜਾ ਸੌਦਾ ਪੁੱਗੇ ਦਾ ਹੁੰਦਾ ਤੇ ਬਾਕੀ ਕੋਈ ਵੀ ਜਿਹੜਾ ਰੇਟ ਹੁੰਦਾ ਉਹ ਫਿਕਸ ਨਹੀਂ ਹੁੰਦਾ, ਉਹਦੇ ਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਤੇ ਬਹੁਤ ਹੀ ਸੋਹਣੀ ਜਰਸੀ ਵਹਿੜ ਆ ਜੀ, ਇਹਦਾ ਜਿਹੜਾ ਦੁੱਧ ਵੀ ਮਈਆਂ ਵਰਗਾ ਹੋਊਗਾ। ਤੇ ਜਿਹੜਾ ਪਾਸਾ ਆਪਾਂ ਤੁਹਾਨੂੰ ਦੱਸਤਾ ਜੀ, ਥਣ ਬਹੁਤ ਕਹਿਰਾ ਕਹਿਰਾ ਤੇ ਸੋਹਣਾ ਥਣ ਲੱਗਿਆ ਜੀ। ਸੂਈ ਬਾਈ ਜੀ ਕਹਿੰਦੇ ਵੀ ਥੋੜੇ ਚਿਰ ਦੀ ਆ, ਕੋਈ ਬਹੁਤਾ ਚਿਰ ਨਹੀਂ ਹੋਇਆ ਇਹਨੂੰ ਸੂਈ ਨੂੰ। ਤੇ ਇੱਕ ਗਰਮੀ 'ਚ ਚੰਗਾ ਦੁੱਧ ਕੋਈ ਵੀ ਕਿਸਾਨ ਵੀਰ ਲੈ ਸਕਦਾ ਇਹਦੇ ਤੋਂ। ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।